ਹਾਲਾਤ ਦੇਖੇ ਨੇ ਤੁਸੀਂ ਕਿ ਪਿੰਡਾਂ ਦੇ ਲੋਕ ਘਰਾਂ ਦੇ ਬਾਹਰ ਨਿਕਲ ਕੇ ਬੈਠੇ ਹੋਏ ਨੇ, ਕੋਈ ਸਹੂਲਤ ਜਿਹੜੀ ਆ ਉਹਦੇ ਲਈ ਪ੍ਰਬੰਧ ਤੁਹਾਡੇ ਵੱਲੋਂ ਕੀਤੇ ਗਏ ਨੇ?
ਹਾਂਜੀ, MLA ਸਾਹਿਬ ਕਰਵਾ ਰਹੇ ਨੇ, ਪ੍ਰਸ਼ਾਸਨ ਤੋਂ ਵੀ, ਸਮਾਜ ਸੇਵੀ ਸੰਸਥਾਵਾਂ ਤੋਂ ਵੀ, ਤੇ ਸਾਡੇ ਪਾਰਟੀ ਦੇ ਜਿੱਥੇ ਜਿੱਥੇ ਵਲੰਟੀਅਰਸ ਨੇ, ਜਿੱਥੇ ਜਿੱਥੇ ਚੇਅਰਮੈਨ ਆਗੂ ਨੇ, ਈਵਨ MLA ਸਾਹਿਬਾਨ, ਵਿਮੈਨ, ਸਾਰੇ ਮੈਨ ਸਭ ਲੱਗੇ ਹੋਏ ਨੇ ਤੇ ਆਪਣੇ ਪੱਲਿਓਂ ਵੀ ਉਹ ਕਰਕੇ ਸਾਰਾ ਡਿਸਟ੍ਰੀਬਿਊਟ ਕਰ ਰਹੇ ਨੇ।
ਜਿੱਦਾਂ ਪਾਣੀ ਬਹੁਤ ਜ਼ਿਆਦਾ ਵਾ, ਕੋਈ ਕਿਸ਼ਤੀਆਂ ਦਾ ਪ੍ਰਬੰਧ ਜਾਂ ਉੱਥੋਂ ਤੱਕ ਪਹੁੰਚਣ ਦਾ ਪ੍ਰਬੰਧ?
ਬਿਲਕੁਲ ਜੀ, ਇਹ ਜੀ ਪਾਣੀ ਕਾਫੀ ਦਿਨਾਂ ਦਾ ਸੀ। ਪਿੱਛੇ ਨਵੀਂ ਜਿਹੜੀ ਹੈਗੀ ਹੈ ਗੱਟੀ ਰਾਜੋਕੇ, ਉੱਥੇ ਜਿਹੜਾ ਸੀਗਾ ਨਾ ਸਾਨੂੰ, ਅਸੀਂ ਉਹਨਾਂ ਨੂੰ ਜਾ ਕੇ ਬੇਨਤੀਆਂ ਕੀਤੀਆਂ, NDRF ਦੀ ਟੀਮ ਵੀ ਮੰਗਾਈ।
ਅੱਛਾ ਜੀ।
ਉਦੋਂ ਜਿਹੜਾ ਪਾਣੀ ਸੀ ਉਹ ਸੀਗਾ ਜੀ 2.5 ਫੁੱਟ ਜਾਂ 3 ਫੁੱਟ। ਉਹ ਕਹਿੰਦੇ ਵੀ ਜਿਹੜੀ ਬੋਟ ਹੈ ਨਾ ਉਹਨੇ 'ਚ ਨਹੀਂ ਚੱਲਦੀ। ਤੇ ਫਿਰ ਅਸੀਂ ਨੈਕਸਟ ਡੇ ਗਏ, ਉਹਨਾਂ ਨੂੰ ਟਰੈਕਟਰ ਦੇ ਉੱਪਰ ਮੈਂ ਖੁਦ ਜਾ ਕੇ ਕਈਆਂ ਨੂੰ ਰੈਸਕਿਊ ਕਰਵਾਇਆ।
ਅੱਛਾ ਜੀ।
ਤੇ ਬੀਇੰਗ ਮਤਲਬ ਪਾਰਟੀ ਵਲੰਟੀਅਰ, ਅਸੀਂ ਸਾਰਾ ਵਲੰਟੈਰੀਲੀ ਕਰ ਰਹੇ ਹਾਂ, ਕੋਈ ਲੋਕ ਦਿਖਾਵਾ ਨਹੀਂ, ਜੋ ਸਾਡਾ ਭੁੱਲਰ ਸਾਹਿਬ ਦੀ ਟੀਮ ਆ। ਤੇ ਇਹੀ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਜਿੰਨਾ ਪ੍ਰਸ਼ਾਸਨ ਦਾ ਜਿੰਨਾ ਵੀ ਜੋ ਰਾਸ਼ਨ ਆ, ਜੋ ਡਰਾਈ ਫੋਡਰ ਆ, ਪਟਵਾਰੀਆਂ ਨੂੰ ਕਹਿਤਾ ਕਿ ਖੁੱਲਾ ਵੰਡਣਾ ਪੂਰਾ।
ਕਹਿੰਦੇ ਕੈਂਪਾਂ ਦਾ ਇੱਥੇ ਪ੍ਰਬੰਧ ਕੀਤਾ ਜਾ ਰਿਹਾ, ਲੋਕ ਜਿਹੜੇ ਰਾਤ ਕੱਟਣੀ ਬਹੁਤ ਮੁਸ਼ਕਲ ਹੋ ਗਈ ਆ, ਖੁਰਾਕ ਦਾ ਬਹੁਤ ਬੰਦੋਬਸਤ, ਪਸ਼ੂਆਂ ਦੇ ਲਈ ਚਾਰਾ ਬਹੁਤ ਔਖਾ ਹੋ ਗਿਆ।
ਦੇਖੋ ਜੀ, ਸਭ ਕੁਝ ਆ ਰਿਹਾ। ਇਵੈਕੂਏਸ਼ਨ ਸੈਂਟਰ 'ਚ ਮੈਂ ਖੁਦ 4 ਘੰਟੇ ਲਗਾ ਕੇ ਆਈ ਹਾਂ। ਉੱਥੇ ਬੱਚਿਆਂ 'ਚ, ਨਿੱਕੇ ਬੱਚਿਆਂ ਦੀਆਂ ਮੈਂ ਪ੍ਰੋਪਰਲੀ ਸਾਰੀਆਂ ਦਵਾਈਆਂ ਆਪ ਪੜ੍ਹੀਆਂ, ਡਾਇਰੀਆ ਦੀਆਂ, ਜਿਵੇਂ ਕੋਲਰਾ ਦੇ ਹੁਣ ਵਲਨਰੇਬਲ ਨੇ, then hepatitis, dengue, ਜੇ ਪਾਣੀ ਖੜਾ ਰਹੂਗਾ ਕਿਤੇ ਘਰਾਂ 'ਚ, ਕਿਉਂਕਿ ਲੋਕ ਜ਼ਿਆਦਾ ਭਰ ਲੈਂਦੇ ਨੇ।
ਬਿਲਕੁਲ ਬਿਲਕੁਲ। ਐਂਬੂਲੈਂਸ ਦੇ ਵੀ ਪ੍ਰਬੰਧ ਹੋਏ ਨੇ?
ਬਿਲਕੁਲ ਜੀ, ਔਰ ਈਵਨ ਹੁਣ ਕੁਝ ਬੱਚਿਆਂ ਦੇ ਮੈਂ ਲਿਖ ਕੇ ਲਿਆਈ ਹਾਂ ਨਾਮ, ਤੇ ਉਹ ਅਸੀਂ ਲੈਣ ਚੱਲੇ ਹਾਂ ਚੀਜ਼ਾਂ ਬੱਚਿਆਂ ਦੀਆਂ, ਕੁਝ ਪਰਸਨਲ ਹੁੰਦੀਆਂ ਟੀਨੇਜ ਬੱਚਿਆਂ ਦੀਆਂ, ਐਡੋਲਸੈਂਟ ਬੱਚਿਆਂ ਦੀਆਂ, ਉਹ ਵੀ ਸਾਰੇ ਡਿਸਟਰੀਬਿਊਟ ਕਰਨਾ। ਦਿਖਾਵਾ ਨਹੀਂ ਕਰਨਾ ਜੀ।
ਜਦੋਂ
ਇਸ ਮੌਕੇ ਦਿਖਾਵੇ ਕਰਾਂਗੇ ਨਾ ਤਾਂ ਈਵਨ ਮੈਂ ਤਾਂ ਬਾਈਟ ਵੀ ਦੇਣੀ ਪਸੰਦ ਨਹੀਂ ਕਰਦੀ।
ਤੁਸੀਂ ਜਿੱਦਾਂ ਟਰੈਕਟਰ ਤੇ ਬੈਠ ਕੇ ਗਏ, ਉਹ ਤਸਵੀਰ ਮਨ ਚ ਆਉਂਦੀ ਆ ਕਿ ਆਪਣੇ ਹੀ ਜਿਹੜੇ ਲੋਕ ਨੇ, ਫਸਲਾਂ ਬਰਬਾਦ ਹੋ ਗਈਆਂ ਹਨਾ, ਲੋਕ ਕਿੰਨੀ ਮੁਸ਼ਕਲ ਹਾਲਾਤਾਂ 'ਚ ਰਾਤ ਕੱਟ ਰਹੇ ਨੇ।
ਬਿਲਕੁਲ ਜੀ, ਮੈਂ ਤਾਂ ਇਹੀ ਕਿਹਾ ਵੀ ਆਪਾਂ ਗੇੜਾ ਨਾ ਮਾਰੀਏ, ਵੀ ਗੇੜਾ ਗੇੜਾ ਮਾਰ ਕੇ ਫੋਟੋ ਸੈਸ਼ਨ ਕਰਕੇ ਕੁਝ ਲੋਕ ਆ ਜਾਂਦੇ ਨੇ। ਮੈਂ ਕਿਸੇ ਪਾਰਟੀਬਾਜ਼ੀ ਦੀ ਗੱਲ ਨਹੀਂ ਇੱਥੇ ਕਰ ਰਹੀ, ਬਟ ਇੱਥੇ ਸਾਰਿਆਂ ਨੂੰ ਇਕਜੁੱਟ ਹੋ ਕੇ ਆਲ NGOs, ਆਲ ਜਿੰਨੀਆਂ ਵੀ ਸਾਡੇ ਖਾਲਸਾ ਏਡ ਦੇ ਵੀ ਹੈਗੇ ਨੇ ਨੁਮਾਇੰਦੇ, ਹੇਮਕੁੰਟ ਸਾਹਿਬ ਤੋਂ ਵੀ ਆਇਆ ਸੀ ਸਮਾਨ, ਤੇ ਸਾਰਿਆਂ ਨੂੰ ਨਾ ਮਤਲਬ ਅਨਬਾਇਸਡ ਹੋ ਕੇ ਇਸ ਟਾਈਮ ਪੰਜਾਬ ਦੇ ਲੋਕਾਂ ਦੀ ਗੱਲ ਕਰਨੀ ਆ।
ਜੀ, ਠੀਕ ਹੈ।
ਪਾਰਟੀਬਾਜ਼ੀ ਤਾਂ ਸੁੱਝਦੀ ਹੋਈ ਨਹੀਂ ਇਸ ਟਾਈਮ ਜੀ। ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਆ ਕਿ ਇਕਜੁੱਟ ਹੋ ਕੇ ਆ ਜਾਓ। ਪਹਿਲਾਂ ਪਹਿਲਾਂ ਇਹਨਾਂ ਨੇ 2-3 ਦਿਨ ਬੜਾ ਵਿਰੋਧੀ ਪਾਰਟੀਆਂ ਨੇ ਮੁਕਾਬਲੇ ਜੇ ਕੀਤੇ, ਜਿੱਥੇ ਮੈਂ ਜਾਂਦੀ ਉੱਥੇ ਆ ਜਾਂਦੇ, ਬਟ ਇਹਨਾਂ ਦੇ ਇੰਨੀ ਦੇਰ ਕੋਈ ਨਹੀਂ ਖੜ ਸਕਦਾ ਜਿੰਨਾ ਅਸੀਂ ਟਾਈਮ ਲਾ ਸਕਦੇ ਹਾਂ, ਕਿਉਂਕਿ ਸੋਸ਼ਲ ਕਾਜ਼ ਲਈ ਮੈਂ ਕਈਆਂ ਨੂੰ ਪਤਾ ਮੇਰੀ ਸ਼ੁਰੂ ਤੋਂ ਹੀ ਆਦਤ ਹੈ ਜੀ।
ਜੀ ਬਿਲਕੁਲ ਠੀਕ ਹੈ।
Thank you so much.
ਸੋ ਬਿਲਕੁਲ ਲੋਕ ਵੀ ਇੱਥੇ ਮੌਜੂਦ ਨੇ ਤੇ ਲਗਾਤਾਰ ਮੈਡਮ ਵੀ ਟਰੈਕਟਰ ਤੇ ਬੈਠ ਕੇ ਪੂਰੇ ਪ੍ਰਬੰਧਾਂ ਦਾ ਜਾਇਜ਼ਾ ਲੈ ਕੇ ਆਏ ਨੇ।